ਗਉੜੀ। ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਧ ਨ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨ ਸਾਚ ਰਹਿਓ। ਰਹਾਉ। ਜਿਉ ਉਦਿਆਨ ਕੁਸਮ ਪਰਫੁੱਲਿਤ, ਕਿਨੇ ਨ ਕਰਾਉ ਲਿਓ। ਤੈਸੇ ਪਰਮਤ ਅਨੇਕ ਜੋਨ ਮੈਂ, ਫਿਰ ਫਿਰ ਕਾਲ ਹਇਓ। ਯਾ ਤਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ। ਤਿਨਹੀ ਮਾਹਿ ਅਟਕ ਜੋ ਉਰਜੇ, ਇੰਦਰੀ ਪ੍ਰੇਰ ਲਇਓ। ਔਦ ਅਨਲ ਤਨ ਤਿਨ ਕੋ ਮੰਦਰ, ਚੌ ਦਿਸ ਥਾਟ ਠਇਓ। ਕਹਿ ਕਬੀਰ ਭੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਗਉੜੀ। ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਧ ਨ ਤਿਆਗ ਦਿਓ। ਪੁਰਾਣੇ ਸਮੇਂ ਵਿੱਚ ਬਾਂਦਰ ਨੂੰ ਫੜਨ ਲਈ ਇੱਕ ਤੰਗ ਮੂੰਹ ਵਾਲੇ ਕੁੱਜੇ ਵਿੱਚ ਛੋਲੇ ਪਾ ਕੇ ਧਰਤੀ ਵਿੱਚ ਦੱਬ ਦਿੰਦੇ ਸਨ। ਜਦੋਂ ਬਾਂਦਰ ਛੋਲੇ ਕੱਢਣ ਲਈ ਕੁੱਜੇ ਵਿੱਚ ਹੱਥ ਪਾਉਂਦਾ ਸੀ ਤਾਂ ਛੋਲਿਆਂ ਦੀ ਮੁੱਠ ਭਰੀ ਹੋਣ ਕਰਕੇ ਹੱਥ ਕੱਢਣ ਲੱਗਿਆਂ ਕੁੱਜੇ ਦਾ ਮੂੰਹ ਤੰਗ ਹੋਣ ਕਰਕੇ ਹੱਥ ਬਾਹਰ ਨਹੀਂ ਨਿਕਲਦਾ ਸੀ ਤੇ ਬਾਂਦਰ ਲਾਲਚ ਵਸ ਆ ਕੇ ਫੜਿਆ ਜਾਂਦਾ ਸੀ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਇਸੇ ਤਰ੍ਹਾਂ ਲੋਭ ਦੇ ਵਸ ਹੋ ਕੇ ਜੀਵ ਜੋ ਵੀ ਕਰਮ ਕਰਦਾ ਹੈ, ਉਹ ਸਾਰੇ ਕਰਮ ਮੋਹ ਦੇ ਬੰਧਨ ਦੇ ਰੂਪ ਵਿੱਚ ਜੰਜੀਰ ਬਣ ਕੇ ਮਨੁੱਖ ਦੇ ਗਲ ਪੈਂਦੇ ਹਨ। ਭਗਤ ਬਿਨ ਬਿਰਥੇ ਜਨਮ ਗਇਓ। ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਬਿਨਾਂ ਮਨੁੱਖ ਦਾ ਜਨਮ ਵਿਅਰਥ ਚਲਾ ਜਾਂਦਾ ਹੈ, ਕਿਉਂਕਿ ਪ੍ਰੇਮਾ ਭਗਤੀ ਨਾ ਹੋਣ ਕਰਕੇ ਪ੍ਰਭੂ ਦਾ ਹਿਰਦੇ ਵਿੱਚ ਵਾਸਾ ਨਹੀਂ ਹੁੰਦਾ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨਾ ਸੱਚ ਰਹਿਓ। ਰਹਾਉ। ਜਿੰਨਾ ਚਿਰ ਮਨੁੱਖ ਸਾਧ ਸੰਗਤ ਵਿੱਚ ਆ ਕੇ ਉਸ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਓਨਾ ਚਿਰ ਉਹ ਸਦਾ ਸਥਿਰ ਰਹਿਣ ਵਾਲਾ ਪ੍ਰਭੂ ਹਿਰਦੇ ਵਿੱਚ ਟਿਕ ਨਹੀਂ ਸਕਦਾ। ਠਹਿਰਾਓ।
ਜਿਉ ਉਦਿਆਨ ਕੁਸਮ ਪ੍ਰਫੁੱਲਿਤ ਕਿਨਹਿ ਨਾ ਘਰਾਉ ਲਿਓ। ਜੰਗਲ ਵਿੱਚ ਖਿੜੇ ਹੋਏ ਫੁੱਲਾਂ ਦੀ ਸੁਗੰਧੀ ਕੋਈ ਵੀ ਨਹੀਂ ਲੈ ਸਕਦਾ। ਫੁੱਲਾਂ ਦਾ ਉਜਾੜ ਵਿੱਚ ਖਿੜਨਾ ਕਿਸੇ ਨੂੰ ਸੁਗੰਧੀ ਨਾ ਦੇਣ ਦਾ ਕਾਰਨ ਉਹਨਾਂ ਦਾ ਖੇੜਾ ਵਿਅਰਥ ਹੀ ਚਲਾ ਜਾਂਦਾ ਹੈ। ਤੈਸੇ ਭਰਮਤ ਅਨੇਕ ਜੋਨ ਮਹਿ ਫਿਰ ਫਿਰ ਕਾਲ ਹੈ। ਪ੍ਰਭੂ ਦੀ ਬੰਦਗੀ ਤੋਂ ਬਿਨਾਂ ਜੀਵ ਅਨੇਕਾਂ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ, ਬਾਰ-ਬਾਰ ਕਾਲ ਦੇ ਵਸ ਪੈਂਦੇ ਹਨ, ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ। ਕਿਆ ਤਨ ਜੋਬਨ ਅਰ ਸੁਤ ਦਾਰਾ ਪੇਖਨ ਕੋ ਜੋ ਦਿਓ। ਜਦੋਂ ਅਸੀਂ ਕਿਸੇ ਖੇਲ ਤਮਾਸ਼ੇ ਨੂੰ ਦੇਖਦੇ ਹਾਂ, ਉਸ ਵਿੱਚ ਭਾਵੇਂ ਕਿੰਨੇ ਵੀ ਮਨ ਭਰਮਾਉਣ ਵਾਲੇ ਜਾਂ ਦਰਦ ਭਰੇ ਸਾਕੇ ਆਉਣ, ਅਸੀਂ ਸਿਰਫ ਤਮਾਸ਼ਬੀਨ ਹੀ ਬਣੇ ਰਹਿੰਦੇ ਹਾਂ। ਨਾ ਤਾਂ ਤਮਾਸ਼ੇ ਦੇ ਦੁੱਖ ਭਰੇ ਦ੍ਰਿਸ਼ ਨਾਲ ਕੋਈ ਡੂੰਘੀ ਸੱਟ ਸਾਨੂੰ ਵੱਜਦੀ ਹੈ, ਜਿਵੇਂ ਕਿਸੇ ਆਪਣੇ ਨਿੱਜ ਦੁੱਖ ਦੀ ਵੱਜ ਸਕਦੀ ਹੈ, ਅਤੇ ਨਾ ਹੀ ਮਨ ਨੂੰ ਭਰਮਾਉਣ ਵਾਲੀ ਸ਼ੈ ਸਾਨੂੰ ਚੰਗੀ ਲੱਗ ਸਕਦੀ ਹੈ, ਨਾ ਠੱਗ ਸਕਦੀ ਹੈ। ਅਸੀਂ ਜਾਣਦੇ ਹਾਂ ਕਿ ਇਹ ਸਭ ਕੁਝ ਅਸਲ ਨਹੀਂ ਹੈ, ਇਹ ਤਾਂ ਕਿਸੇ ਹੋ ਚੁੱਕੇ ਅਸਲ ਦੀ ਨਕਲ ਹੈ। ਉਸ ਤਮਾਸ਼ੇ ਦੇ ਦੁੱਖ ਅਤੇ ਸੁੱਖ ਦਾ ਸਾਡੇ ਤੇ ਕੋਈ ਅਸਰ ਨਹੀਂ ਹੁੰਦਾ, ਅਸੀਂ ਇਸ ਤੋਂ ਨਿਰਲੇਪ ਰਹਿੰਦੇ ਹਾਂ। ਇਸੇ ਤਰ੍ਹਾਂ ਇਹ ਧਨ, ਜਵਾਨੀ, ਪਰਿਵਾਰ ਵੀ ਪ੍ਰਭੂ ਨੇ ਇੱਕ ਖੇਡ ਬਣਾਈ ਹੈ। ਇਹਨਾਂ ਵਿੱਚ ਰਹਿ ਕੇ ਇਹਨਾਂ ਦਾ ਵੇਖਣਾ ਹੀ ਇਹਨਾਂ ਨੂੰ ਤਮਾਸ਼ਾ ਹੀ ਸਮਝਣਾ ਹੈ, ਇਹਨਾਂ ਤੋਂ ਨਿਰਲੇਪ ਹੀ ਰਹਿਣਾ ਹੈ। ਭਾਵ ਸਾਰੇ ਕੰਮ ਕਰਦਿਆਂ ਮਾਇਆ ਦੇ ਜਾਲ ਵਿੱਚ ਨਹੀਂ ਫਸਣਾ, ਕੇਵਲ ਪ੍ਰਭੂ ਤੇ ਭਰੋਸਾ ਰੱਖਣਾ ਹੈ। ਤਿਨ ਹੀ ਮਾਹਿ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ। ਇਹਨਾਂ ਕਰਮ ਇੰਦਰੀਆਂ ਵਿੱਚ ਜੋ ਜੀਵ ਅਟਕ ਗਿਆ, ਉਹਨਾਂ ਇਹਨਾਂ ਵਿੱਚ ਫਸ ਜਾਂਦਾ ਹੈ ਅਤੇ ਇਹ ਇੰਦਰੀ ਜੀਵ ਨੂੰ ਪ੍ਰਭੂ ਮਾਰਗ ਤੋਂ ਭੁਲਾ ਕੇ ਕੁਰਾਹੇ ਪਾ ਦਿੰਦੇ ਹਨ। ਔਦ ਅਨਲ ਤਨ ਤਿਨ ਕੋ ਮੰਦਰ ਚੌ ਦਿਸ ਥਾਟ ਠਇਓ। ਇਹ ਸਰੀਰ ਮਾਨੋ ਕੱਖਾਂ ਦਾ ਕੱਚਾ ਕੋਠਾ ਹੈ। ਉਮਰ ਦੇ ਦਿਨ ਬਤੀਤ ਹੋਣ ਦੇ ਨਾਲ ਨਾਲ ਇਸ ਕੋਠੇ ਨੂੰ ਅੱਗ ਲੱਗੀ ਹੋਈ ਹੈ। ਹਰ ਪਾਸੇ ਇਹੀ ਬਣਤਰ ਬਣੀ ਹੋਈ ਹੈ, ਪਰ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦਾ। ਇਹ ਇੰਨਾ ਭਿਆਨਕ ਤੇ ਅਚਰਜ ਦ੍ਰਿਸ਼ ਹੈ। ਕਹਿ ਕਬੀਰ ਪੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਿਓ। ਬਾਬਾ ਕਬੀਰ ਜੀ ਇਸ ਗੌੜੀ ਰਾਗ ਵਿੱਚ ਇਸ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਮੈਂ ਤਾਂ ਕੇਵਲ ਤੇ ਕੇਵਲ ਸਤਿਗੁਰ ਦਾ ਆਸਰਾ ਲਿਆ ਹੈ, ਜੋ ਇਸ ਸਾਰੇ ਸੰਸਾਰ ਦਾ ਮਾਲਕ ਹੈ।
ਗੌੜੀ ਜਿਉ ਕਪ ਕੇ ਕਰ ਮੁਸ਼ਟ ਚਨਨ ਕੀ ਲੁਬਦ ਨ ਤਿਆਗ ਦਇਓ।
ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨ ਸਾਚ ਰਹਿਓ। ਰਹਾਉ। ਜਿਉ ਉਦਿਆਨ ਕੁਸਮ ਪਰਫੁੱਲਿਤ, ਕਿਨੇ ਨ ਕਰਾਉ ਲਿਓ। ਤੈਸੇ ਪਰਮਤ ਅਨੇਕ ਜੋਨ ਮੈਂ, ਫਿਰ ਫਿਰ ਕਾਲ ਹਇਓ। ਯਾ ਤਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ। ਤਿਨਹੀ ਮਾਹਿ ਅਟਕ ਜੋ ਉਰਜੇ, ਇੰਦਰੀ ਪ੍ਰੇਰ ਲਇਓ। ਔਦ ਅਨਲ ਤਨ ਤਿਨ ਕੋ ਮੰਦਰ, ਚੌ ਦਿਸ ਥਾਟ ਠਇਓ। ਕਹਿ ਕਬੀਰ ਪੈ ਸਾਗਰ ਤਰਨ ਕੋ,
ਮੈਂ ਸਤਿਗੁਰ ਓਟ ਲਿਓ। ਗੌੜੀ। ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਧ ਨ ਤਿਆਗ ਦਿਓ। ਪੁਰਾਣੇ ਸਮੇਂ ਵਿੱਚ ਬਾਂਦਰ ਨੂੰ ਫੜਨ ਲਈ ਇੱਕ ਤੰਗ ਮੂੰਹ ਵਾਲੇ ਕੁੱਜੇ ਵਿੱਚ ਛੋਲੇ ਪਾ ਕੇ ਧਰਤੀ ਵਿੱਚ ਦੱਬ ਦਿੰਦੇ ਸਨ। ਜਦੋਂ ਬਾਂਦਰ ਛੋਲੇ ਕੱਢਣ ਲਈ ਕੁੱਜੇ ਵਿੱਚ ਹੱਥ ਪਾਉਂਦਾ ਸੀ ਤਾਂ ਛੋਲਿਆਂ ਦੀ ਮੁੱਠ ਭਰੀ ਹੋਣ ਕਰਕੇ ਹੱਥ ਕੱਢਣ ਲੱਗਿਆਂ ਕੁੱਜੇ ਦਾ ਮੂੰਹ ਤੰਗ ਹੋਣ ਕਰਕੇ ਹੱਥ ਬਾਹਰ ਨਹੀਂ ਨਿਕਲਦਾ ਸੀ ਤੇ ਬਾਂਦਰ ਲਾਲਚ ਵਸ ਆ ਕੇ ਫੜਿਆ ਜਾਂਦਾ ਸੀ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਇਸੇ ਤਰ੍ਹਾਂ ਲੋਭ ਦੇ ਵਸ ਹੋ ਕੇ ਜੀਵ ਜੋ ਵੀ ਕਰਮ ਕਰਦਾ ਹੈ, ਉਹ ਸਾਰੇ ਕਰਮ ਮੋਹ ਦੇ ਬੰਧਨ ਦੇ ਰੂਪ ਵਿੱਚ ਜੰਜੀਰ ਬਣ ਕੇ ਮਨੁੱਖ ਦੇ ਗਲ ਪੈਂਦੇ ਹਨ। ਭਗਤ ਬਿਨ ਬਿਰਥੇ ਜਨਮ ਗਇਓ। ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਬਿਨਾਂ ਮਨੁੱਖ ਦਾ ਜਨਮ ਵਿਅਰਥ ਚਲਾ ਜਾਂਦਾ ਹੈ, ਕਿਉਂਕਿ ਪ੍ਰੇਮਾ ਭਗਤੀ ਨਾ ਹੋਣ ਕਰਕੇ ਪ੍ਰਭੂ ਦਾ ਹਿਰਦੇ ਵਿੱਚ ਵਾਸਾ ਨਹੀਂ ਹੁੰਦਾ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹਿਓ। ਰਹਾਉ। ਜਿੰਨਾ ਚਿਰ ਮਨੁੱਖ ਸਾਧ ਸੰਗਤ ਵਿੱਚ ਆ ਕੇ ਉਸ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਓਨਾ ਚਿਰ ਉਹ ਸਦਾ ਸਥਿਰ ਰਹਿਣ ਵਾਲਾ ਪ੍ਰਭੂ ਹਿਰਦੇ ਵਿੱਚ ਟਿਕ ਨਹੀਂ ਸਕਦਾ। ਠਹਿਰਾਓ। ਜਿਉ ਉਦਿਆਨ ਕੁਸਮ ਪ੍ਰਫੁੱਲਿਤ, ਕਿਨ੍ਹੇ ਨਾ ਘਰਾਉ ਲਿਓ। ਜੰਗਲ ਵਿੱਚ ਖਿੜੇ ਹੋਏ ਫੁੱਲਾਂ ਦੀ ਸੁਗੰਧੀ ਕੋਈ ਵੀ ਨਹੀਂ ਲੈ ਸਕਦਾ। ਫੁੱਲਾਂ ਦਾ ਉਜਾੜ ਵਿੱਚ ਖਿੜਨਾ ਕਿਸੇ ਨੂੰ ਸੁਗੰਧੀ ਨਾ ਦੇਣ ਦਾ ਕਾਰਨ ਉਹਨਾਂ ਦਾ ਖੇੜਾ ਵਿਅਰਥ ਹੀ ਚਲਾ ਜਾਂਦਾ ਹੈ। ਤੈਸੇ ਭਰਮਤ ਅਨੇਕ ਜੋਨ ਮਹਿ, ਫਿਰ ਫਿਰ ਕਾਲ ਹੈ। ਪ੍ਰਭੂ ਦੀ ਬੰਦਗੀ ਤੋਂ ਬਿਨਾਂ ਜੀਵ ਅਨੇਕਾਂ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ, ਬਾਰ-ਬਾਰ ਕਾਲ ਦੇ ਵਸ ਪੈਂਦੇ ਹਨ, ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ।
ਯਾ ਤਨ ਜੋਬਨ ਅਰ ਸੁਤ ਦਾਰਾ ਪੇਖਨ ਕੋ ਜੋ ਦਿਓ।
ਜਦੋਂ ਅਸੀਂ ਕਿਸੇ ਖੇਲ ਤਮਾਸ਼ੇ ਨੂੰ ਦੇਖਦੇ ਹਾਂ, ਉਸ ਵਿੱਚ ਭਾਵੇਂ ਕਿੰਨੇ ਵੀ ਮਨ ਭਰਮਾਉਣ ਵਾਲੇ ਜਾਂ ਦਰਦ ਭਰੇ ਸਾਕੇ ਆਉਣ, ਅਸੀਂ ਸਿਰਫ ਤਮਾਸ਼ਬੀਨ ਹੀ ਬਣੇ ਰਹਿੰਦੇ ਹਾਂ। ਨਾ ਤਾਂ ਤਮਾਸ਼ੇ ਦੇ ਦੁੱਖ ਭਰੇ ਦ੍ਰਿਸ਼ ਨਾਲ ਕੋਈ ਡੂੰਘੀ ਸੱਟ ਸਾਨੂੰ ਵੱਜਦੀ ਹੈ, ਜਿਵੇਂ ਕਿਸੇ ਆਪਣੇ ਨਿੱਜ ਦੁੱਖ ਦੀ ਵੱਜ ਸਕਦੀ ਹੈ, ਅਤੇ ਨਾ ਹੀ ਮਨ ਨੂੰ ਭਰਮਾਉਣ ਵਾਲੀ ਸ਼ੈ ਸਾਨੂੰ ਚੰਗੀ ਲੱਗ ਸਕਦੀ ਹੈ, ਨਾ ਠੱਗ ਸਕਦੀ ਹੈ। ਅਸੀਂ ਜਾਣਦੇ ਹਾਂ ਕਿ ਇਹ ਸਭ ਕੁਝ ਅਸਲ ਨਹੀਂ ਹੈ, ਇਹ ਤਾਂ ਕਿਸੇ ਹੋ ਚੁੱਕੇ ਅਸਲ ਦੀ ਨਕਲ ਹੈ। ਉਸ ਤਮਾਸ਼ੇ ਦੇ ਦੁੱਖ ਅਤੇ ਸੁੱਖ ਦਾ ਸਾਡੇ 'ਤੇ ਕੋਈ ਅਸਰ ਨਹੀਂ ਹੁੰਦਾ, ਅਸੀਂ ਇਸ ਤੋਂ ਨਿਰਲੇਪ ਰਹਿੰਦੇ ਹਾਂ। ਇਸੇ ਤਰ੍ਹਾਂ ਇਹ ਧਨ, ਜਵਾਨੀ, ਪਰਿਵਾਰ ਵੀ ਪ੍ਰਭੂ ਨੇ ਇੱਕ ਖੇਡ ਬਣਾਈ ਹੈ। ਇਹਨਾਂ ਵਿੱਚ ਰਹਿ ਕੇ ਇਹਨਾਂ ਦਾ ਵੇਖਣਾ ਹੀ ਇਹਨਾਂ ਨੂੰ ਤਮਾਸ਼ਾ ਹੀ ਸਮਝਣਾ ਹੈ, ਇਹਨਾਂ ਤੋਂ ਨਿਰਲੇਪ ਹੀ ਰਹਿਣਾ ਹੈ। ਭਾਵ ਸਾਰੇ ਕੰਮ ਕਰਦਿਆਂ ਮਾਇਆ ਦੇ ਜਾਲ ਵਿੱਚ ਨਹੀਂ ਫਸਣਾ, ਕੇਵਲ ਪ੍ਰਭੂ ਤੇ ਭਰੋਸਾ ਰੱਖਣਾ ਹੈ। ਤਿਨ ਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ। ਇਹਨਾਂ ਕਰਮ ਇੰਦਰੀਆਂ ਵਿੱਚ ਜੋ ਜੀਵ ਅਟਕ ਗਿਆ, ਉਹਨਾਂ ਇਹਨਾਂ ਵਿੱਚ ਫਸ ਜਾਂਦਾ ਹੈ ਅਤੇ ਇਹ ਇੰਦਰੀ ਜੀਵ ਨੂੰ ਪ੍ਰਭੂ ਮਾਰਗ ਤੋਂ ਭੁਲਾ ਕੇ ਕੁਰਾਹੇ ਪਾ ਦਿੰਦੇ ਹਨ।
ਔਦ ਅਨਲ ਤਨ ਤਿਨ ਕੋ ਮੰਦਰ ਚੌ ਦਿਸ ਥਾਟ ਠਇਓ।
ਇਹ ਸਰੀਰ ਮਾਨੋ ਕੱਖਾਂ ਦਾ ਕੱਚਾ ਕੋਠਾ ਹੈ। ਉਮਰ ਦੇ ਦਿਨ ਬਤੀਤ ਹੋਣ ਦੇ ਨਾਲ ਨਾਲ ਇਸ ਕੋਠੇ ਨੂੰ ਅੱਗ ਲੱਗੀ ਹੋਈ ਹੈ। ਹਰ ਪਾਸੇ ਇਹੀ ਬਣਤਰ ਬਣੀ ਹੋਈ ਹੈ, ਪਰ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦਾ। ਇਹ ਇੰਨਾ ਭਿਆਨਕ ਤੇ ਅਚਰਜ ਦ੍ਰਿਸ਼ ਹੈ। ਕਹਿ ਕਬੀਰ ਪੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਿਓ। ਬਾਬਾ ਕਬੀਰ ਜੀ ਇਸ ਗੌੜੀ ਰਾਗ ਵਿੱਚ ਇਸ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਮੈਂ ਤਾਂ ਕੇਵਲ ਤੇ ਕੇਵਲ ਸਤਿਗੁਰ ਦਾ ਆਸਰਾ ਲਿਆ ਹੈ, ਜੋ ਇਸ ਸਾਰੇ ਸੰਸਾਰ ਦਾ ਮਾਲਕ ਹੈ।
ਗੌੜੀ ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਦ ਨ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨ ਸਾਚ ਰਹਿਓ।
ਰਹਾਉ। ਜਿਉ ਉਦਿਆਨ ਕੁਸਮ ਪਰਫੁੱਲਿਤ, ਕਿਨੇ ਨ ਕਰਾਉ ਲਇਓ। ਤੈਸੇ ਪਰਮਤ ਅਨੇਕ ਜੋਨ ਮੈਂ, ਫਿਰ ਫਿਰ ਕਾਲ ਹਇਓ। ਯਾ ਤਨ ਜੋਬਨ ਅਰ ਸੁਤ ਦਾਰਾ, ਪੇਖਨ ਕਉ ਜੋ ਦਇਓ। ਤਿਨਹੀ ਮਾਹਿ ਅਟਕ ਜੋ ਉਰਜੇ, ਇੰਦਰੀ ਪ੍ਰੇਰ ਲਇਓ। ਔਦ ਅਨਲ ਤਨ ਤਿਨ ਕੋ ਮੰਦਰ, ਚੌ ਦਿਸ ਥਾਟ ਠਇਓ। ਕਹਿ ਕਬੀਰ ਪੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਇਓ।
ਗਉੜੀ। ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਧ ਨ ਤਿਆਗ ਦਿਓ। ਪੁਰਾਣੇ ਸਮੇਂ ਵਿੱਚ ਬਾਂਦਰ ਨੂੰ ਫੜਨ ਲਈ ਇੱਕ ਤੰਗ ਮੂੰਹ ਵਾਲੇ ਕੁੱਜੇ ਵਿੱਚ ਛੋਲੇ ਪਾ ਕੇ ਧਰਤੀ ਵਿੱਚ ਦੱਬ ਦਿੰਦੇ ਸਨ। ਜਦੋਂ ਬਾਂਦਰ ਛੋਲੇ ਕੱਢਣ ਲਈ ਕੁੱਜੇ ਵਿੱਚ ਹੱਥ ਪਾਉਂਦਾ ਸੀ ਤਾਂ ਛੋਲਿਆਂ ਦੀ ਮੁੱਠ ਭਰੀ ਹੋਣ ਕਰਕੇ ਹੱਥ ਕੱਢਣ ਲੱਗਿਆਂ ਕੁੱਜੇ ਦਾ ਮੂੰਹ ਤੰਗ ਹੋਣ ਕਰਕੇ ਹੱਥ ਬਾਹਰ ਨਹੀਂ ਨਿਕਲਦਾ ਸੀ ਤੇ ਬਾਂਦਰ ਲਾਲਚ ਵਸ ਆ ਕੇ ਫੜਿਆ ਜਾਂਦਾ ਸੀ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਇਸੇ ਤਰ੍ਹਾਂ ਲੋਭ ਦੇ ਵਸ ਹੋ ਕੇ ਜੀਵ ਜੋ ਵੀ ਕਰਮ ਕਰਦਾ ਹੈ, ਉਹ ਸਾਰੇ ਕਰਮ ਮੋਹ ਦੇ ਬੰਧਨ ਦੇ ਰੂਪ ਵਿੱਚ ਜੰਜੀਰ ਬਣ ਕੇ ਮਨੁੱਖ ਦੇ ਗਲ ਪੈਂਦੇ ਹਨ। ਭਗਤ ਬਿਨ ਬਿਰਥੇ ਜਨਮ ਗਇਓ। ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਬਿਨਾਂ ਮਨੁੱਖ ਦਾ ਜਨਮ ਵਿਅਰਥ ਚਲਾ ਜਾਂਦਾ ਹੈ, ਕਿਉਂਕਿ ਪ੍ਰੇਮਾ ਭਗਤੀ ਨਾ ਹੋਣ ਕਰਕੇ ਪ੍ਰਭੂ ਦਾ ਹਿਰਦੇ ਵਿੱਚ ਵਾਸਾ ਨਹੀਂ ਹੁੰਦਾ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹਿਓ। ਰਹਾਉ। ਜਿੰਨਾ ਚਿਰ ਮਨੁੱਖ ਸਾਧ ਸੰਗਤ ਵਿੱਚ ਆ ਕੇ ਉਸ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਓਨਾ ਚਿਰ ਉਹ ਸਦਾ ਸਥਿਰ ਰਹਿਣ ਵਾਲਾ ਪ੍ਰਭੂ ਹਿਰਦੇ ਵਿੱਚ ਟਿਕ ਨਹੀਂ ਸਕਦਾ। ਠਹਿਰਾਓ। ਜਿਉ ਉਦਿਆਨ ਕੁਸਮ ਪ੍ਰਫੁੱਲਿਤ, ਕਿਨ੍ਹੇ ਨਾ ਘਰਾਉ ਲਿਓ। ਜੰਗਲ ਵਿੱਚ ਖਿੜੇ ਹੋਏ ਫੁੱਲਾਂ ਦੀ ਸੁਗੰਧੀ ਕੋਈ ਵੀ ਨਹੀਂ ਲੈ ਸਕਦਾ। ਫੁੱਲਾਂ ਦਾ ਉਜਾੜ ਵਿੱਚ ਖਿੜਨਾ ਕਿਸੇ ਨੂੰ ਸੁਗੰਧੀ ਨਾ ਦੇਣ ਦਾ ਕਾਰਨ ਉਹਨਾਂ ਦਾ ਖੇੜਾ ਵਿਅਰਥ ਹੀ ਚਲਾ ਜਾਂਦਾ ਹੈ। ਤੈਸੇ ਭਰਮਤ ਅਨੇਕ ਜੋਨ ਮਹਿ, ਫਿਰ ਫਿਰ ਕਾਲ ਹੈ। ਪ੍ਰਭੂ ਦੀ ਬੰਦਗੀ ਤੋਂ ਬਿਨਾਂ ਜੀਵ ਅਨੇਕਾਂ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ, ਬਾਰ-ਬਾਰ ਕਾਲ ਦੇ ਵਸ ਪੈਂਦੇ ਹਨ, ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ।
ਯਾ ਤਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਿਓ।
ਜਦੋਂ ਅਸੀਂ ਕਿਸੇ ਖੇਲ ਤਮਾਸ਼ੇ ਨੂੰ ਦੇਖਦੇ ਹਾਂ, ਉਸ ਵਿੱਚ ਭਾਵੇਂ ਕਿੰਨੇ ਵੀ ਮਨ ਭਰਮਾਉਣ ਵਾਲੇ ਜਾਂ ਦਰਦ ਭਰੇ ਸਾਕੇ ਆਉਣ, ਅਸੀਂ ਸਿਰਫ ਤਮਾਸ਼ਬੀਨ ਹੀ ਬਣੇ ਰਹਿੰਦੇ ਹਾਂ। ਨਾ ਤਾਂ ਤਮਾਸ਼ੇ ਦੇ ਦੁੱਖ ਭਰੇ ਦ੍ਰਿਸ਼ ਨਾਲ ਕੋਈ ਡੂੰਘੀ ਸੱਟ ਸਾਨੂੰ ਵੱਜਦੀ ਹੈ, ਜਿਵੇਂ ਕਿਸੇ ਆਪਣੇ ਨਿੱਜ ਦੁੱਖ ਦੀ ਵੱਜ ਸਕਦੀ ਹੈ, ਅਤੇ ਨਾ ਹੀ ਮਨ ਨੂੰ ਭਰਮਾਉਣ ਵਾਲੀ ਸ਼ੈ ਸਾਨੂੰ ਚੰਗੀ ਲੱਗ ਸਕਦੀ ਹੈ, ਨਾ ਠੱਗ ਸਕਦੀ ਹੈ। ਅਸੀਂ ਜਾਣਦੇ ਹਾਂ ਕਿ ਇਹ ਸਭ ਕੁਝ ਅਸਲ ਨਹੀਂ ਹੈ, ਇਹ ਤਾਂ ਕਿਸੇ ਹੋ ਚੁੱਕੇ ਅਸਲ ਦੀ ਨਕਲ ਹੈ। ਉਸ ਤਮਾਸ਼ੇ ਦੇ ਦੁੱਖ ਅਤੇ ਸੁੱਖ ਦਾ ਸਾਡੇ 'ਤੇ ਕੋਈ ਅਸਰ ਨਹੀਂ ਹੁੰਦਾ, ਅਸੀਂ ਇਸ ਤੋਂ ਨਿਰਲੇਪ ਰਹਿੰਦੇ ਹਾਂ। ਇਸੇ ਤਰ੍ਹਾਂ ਇਹ ਧਨ, ਜਵਾਨੀ, ਪਰਿਵਾਰ ਵੀ ਪ੍ਰਭੂ ਨੇ ਇੱਕ ਖੇਡ ਬਣਾਈ ਹੈ। ਇਹਨਾਂ ਵਿੱਚ ਰਹਿ ਕੇ ਇਹਨਾਂ ਦਾ ਵੇਖਣਾ ਹੀ ਇਹਨਾਂ ਨੂੰ ਤਮਾਸ਼ਾ ਹੀ ਸਮਝਣਾ ਹੈ, ਇਹਨਾਂ ਤੋਂ ਨਿਰਲੇਪ ਹੀ ਰਹਿਣਾ ਹੈ। ਭਾਵ ਸਾਰੇ ਕੰਮ ਕਰਦਿਆਂ ਮਾਇਆ ਦੇ ਜਾਲ ਵਿੱਚ ਨਹੀਂ ਫਸਣਾ, ਕੇਵਲ ਪ੍ਰਭੂ ਤੇ ਭਰੋਸਾ ਰੱਖਣਾ ਹੈ। ਤਿਨ ਹੀ ਮਾਏ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ। ਇਹਨਾਂ ਕਰਮ ਇੰਦਰੀਆਂ ਵਿੱਚ ਜੋ ਜੀਵ ਅਟਕ ਗਿਆ, ਉਹਨਾਂ ਇਹਨਾਂ ਵਿੱਚ ਫਸ ਜਾਂਦਾ ਹੈ ਅਤੇ ਇਹ ਇੰਦਰੀ ਜੀਵ ਨੂੰ ਪ੍ਰਭੂ ਮਾਰਗ ਤੋਂ ਭੁਲਾ ਕੇ ਕੁਰਾਹੇ ਪਾ ਦਿੰਦੇ ਹਨ। ਔਧ ਅਨਲ ਤਨ ਤਿਨ ਕੋ ਮੰਦਰ ਚੌ ਦਿਸ ਥਾਟ ਠਇਓ। ਇਹ ਸਰੀਰ ਮਾਨੋ ਕੱਖਾਂ ਦਾ ਕੱਚਾ ਕੋਠਾ ਹੈ। ਉਮਰ ਦੇ ਦਿਨ ਬਤੀਤ ਹੋਣ ਦੇ ਨਾਲ ਨਾਲ ਇਸ ਕੋਠੇ ਨੂੰ ਅੱਗ ਲੱਗੀ ਹੋਈ ਹੈ। ਹਰ ਪਾਸੇ ਇਹੀ ਬਣਤਰ ਬਣੀ ਹੋਈ ਹੈ, ਪਰ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦਾ। ਇਹ ਇੰਨਾ ਭਿਆਨਕ ਤੇ ਅਚਰਜ ਦ੍ਰਿਸ਼ ਹੈ। ਕਹਿ ਕਬੀਰ ਪੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਿਓ। ਬਾਬਾ ਕਬੀਰ ਜੀ ਇਸ ਗੌੜੀ ਰਾਗ ਵਿੱਚ ਇਸ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਮੈਂ ਤਾਂ ਕੇਵਲ ਤੇ ਕੇਵਲ ਸਤਿਗੁਰ ਦਾ ਆਸਰਾ ਲਿਆ ਹੈ, ਜੋ ਇਸ ਸਾਰੇ ਸੰਸਾਰ ਦਾ ਮਾਲਕ ਹੈ।
ਗੌੜੀ ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਦ ਨ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨ ਸਾਚ ਰਹਿਓ। ਰਹਾਉ ਜਿਉ ਉਦਿਆਨ ਕੁਸਮ ਪਰਫੁੱਲਿਤ, ਕਿਨੇ ਨ ਕਰਾਉ ਲਿਓ। ਤੈਸੇ ਪਰਮਤ ਅਨੇਕ ਜੋਨ ਮੈਂ, ਫਿਰ ਫਿਰ ਕਾਲ ਹਇਓ। ਯਾ ਤਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ।
ਤਿਨਹੀ ਮਾਹਿ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਇਓ। ਔਦ ਅਨਲ ਤਨ ਤਿਨ ਕੋ ਮੰਦਰ ਚੌ ਦਿਸ ਥਾਟ ਠਇਓ। ਕਹਿ ਕਬੀਰ ਭੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਇਓ।
ਗਉੜੀ। ਜਿਉ ਕਪ ਕੇ ਕਰ ਮੁਸ਼ਟ ਚਨਨ ਕੀ ਲੁਬਧ ਨ ਤਿਆਗ ਦਿਓ। ਪੁਰਾਣੇ ਸਮੇਂ ਵਿੱਚ ਬਾਂਦਰ ਨੂੰ ਫੜਨ ਲਈ ਇੱਕ ਤੰਗ ਮੂੰਹ ਵਾਲੇ ਕੁੱਜੇ ਵਿੱਚ ਛੋਲੇ ਪਾ ਕੇ ਧਰਤੀ ਵਿੱਚ ਦੱਬ ਦਿੰਦੇ ਸਨ। ਜਦੋਂ ਬਾਂਦਰ ਛੋਲੇ ਕੱਢਣ ਲਈ ਕੁੱਜੇ ਵਿੱਚ ਹੱਥ ਪਾਉਂਦਾ ਸੀ ਤਾਂ ਛੋਲਿਆਂ ਦੀ ਮੁੱਠ ਭਰੀ ਹੋਣ ਕਰਕੇ ਹੱਥ ਕੱਢਣ ਲੱਗਿਆਂ ਕੁੱਜੇ ਦਾ ਮੂੰਹ ਤੰਗ ਹੋਣ ਕਰਕੇ ਹੱਥ ਬਾਹਰ ਨਹੀਂ ਨਿਕਲਦਾ ਸੀ ਤੇ ਬਾਂਦਰ ਲਾਲਚ ਵਸ ਆ ਕੇ ਫੜਿਆ ਜਾਂਦਾ ਸੀ। ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰੇ ਪਰਿਓ। ਇਸੇ ਤਰ੍ਹਾਂ ਲੋਭ ਦੇ ਵਸ ਹੋ ਕੇ ਜੀਵ ਜੋ ਵੀ ਕਰਮ ਕਰਦਾ ਹੈ, ਉਹ ਸਾਰੇ ਕਰਮ ਮੋਹ ਦੇ ਬੰਧਨ ਦੇ ਰੂਪ ਵਿੱਚ ਜੰਜੀਰ ਬਣ ਕੇ ਮਨੁੱਖ ਦੇ ਗਲ ਪੈਂਦੇ ਹਨ। ਭਗਤ ਬਿਨ ਬਿਰਥੇ ਜਨਮ ਗਇਓ। ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਬਿਨਾਂ ਮਨੁੱਖ ਦਾ ਜਨਮ ਵਿਅਰਥ ਚਲਾ ਜਾਂਦਾ ਹੈ, ਕਿਉਂਕਿ ਪ੍ਰੇਮਾ ਭਗਤੀ ਨਾ ਹੋਣ ਕਰਕੇ ਪ੍ਰਭੂ ਦਾ ਹਿਰਦੇ ਵਿੱਚ ਵਾਸਾ ਨਹੀਂ ਹੁੰਦਾ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹਿਓ ਰਹਾਉ। ਜਿੰਨਾ ਚਿਰ ਮਨੁੱਖ ਸਾਧ ਸੰਗਤ ਵਿੱਚ ਆ ਕੇ ਉਸ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਓਨਾ ਚਿਰ ਉਹ ਸਦਾ ਸਥਿਰ ਰਹਿਣ ਵਾਲਾ ਪ੍ਰਭੂ ਹਿਰਦੇ ਵਿੱਚ ਟਿਕ ਨਹੀਂ ਸਕਦਾ। ਠਹਿਰਾਓ। ਜਿਉ ਉਦਿਆਨ ਕੁਸਮ ਪ੍ਰਫੁੱਲਿਤ ਕਿਨਹਿ ਨਾ ਘਰਾਉ ਲਿਓ। ਜੰਗਲ ਵਿੱਚ ਖਿੜੇ ਹੋਏ ਫੁੱਲਾਂ ਦੀ ਸੁਗੰਧੀ ਕੋਈ ਵੀ ਨਹੀਂ ਲੈ ਸਕਦਾ। ਫੁੱਲਾਂ ਦਾ ਉਜਾੜ ਵਿੱਚ ਖਿੜਨਾ ਕਿਸੇ ਨੂੰ ਸੁਗੰਧੀ ਨਾ ਦੇਣ ਦਾ ਕਾਰਨ ਉਹਨਾਂ ਦਾ ਖੇੜਾ ਵਿਅਰਥ ਹੀ ਚਲਾ ਜਾਂਦਾ ਹੈ। ਤੈਸੇ ਭਰਮਤ ਅਨੇਕ ਜੋਨ ਮਹਿ ਫਿਰ ਫਿਰ ਕਾਲ ਹੈ। ਪ੍ਰਭੂ ਦੀ ਬੰਦਗੀ ਤੋਂ ਬਿਨਾਂ ਜੀਵ ਅਨੇਕਾਂ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ, ਬਾਰ-ਬਾਰ ਕਾਲ ਦੇ ਵਸ ਪੈਂਦੇ ਹਨ, ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ।
ਕਿਆ ਤਨ ਜੋਬਨ ਅਰ ਸੁਤ ਦਾਰਾ ਪੇਖਨ ਕੋ ਜੋ ਦਿਓ।
ਜਦੋਂ ਅਸੀਂ ਕਿਸੇ ਖੇਲ ਤਮਾਸ਼ੇ ਨੂੰ ਦੇਖਦੇ ਹਾਂ, ਉਸ ਵਿੱਚ ਭਾਵੇਂ ਕਿੰਨੇ ਵੀ ਮਨ ਭਰਮਾਉਣ ਵਾਲੇ ਜਾਂ ਦਰਦ ਭਰੇ ਸਾਕੇ ਆਉਣ, ਅਸੀਂ ਸਿਰਫ ਤਮਾਸ਼ਬੀਨ ਹੀ ਬਣੇ ਰਹਿੰਦੇ ਹਾਂ। ਨਾ ਤਾਂ ਤਮਾਸ਼ੇ ਦੇ ਦੁੱਖ ਭਰੇ ਦ੍ਰਿਸ਼ ਨਾਲ ਕੋਈ ਡੂੰਘੀ ਸੱਟ ਸਾਨੂੰ ਵੱਜਦੀ ਹੈ, ਜਿਵੇਂ ਕਿਸੇ ਆਪਣੇ ਨਿੱਜ ਦੁੱਖ ਦੀ ਵੱਜ ਸਕਦੀ ਹੈ, ਅਤੇ ਨਾ ਹੀ ਮਨ ਨੂੰ ਭਰਮਾਉਣ ਵਾਲੀ ਸ਼ੈ ਸਾਨੂੰ ਚੰਗੀ ਲੱਗ ਸਕਦੀ ਹੈ, ਨਾ ਠੱਗ ਸਕਦੀ ਹੈ। ਅਸੀਂ ਜਾਣਦੇ ਹਾਂ ਕਿ ਇਹ ਸਭ ਕੁਝ ਅਸਲ ਨਹੀਂ ਹੈ, ਇਹ ਤਾਂ ਕਿਸੇ ਹੋ ਚੁੱਕੇ ਅਸਲ ਦੀ ਨਕਲ ਹੈ।
ਉਸ ਤਮਾਸ਼ੇ ਦੇ ਦੁੱਖ ਅਤੇ ਸੁੱਖ ਦਾ ਸਾਡੇ ਤੇ ਕੋਈ ਅਸਰ ਨਹੀਂ ਹੁੰਦਾ, ਅਸੀਂ ਇਸ ਤੋਂ ਨਿਰਲੇਪ ਰਹਿੰਦੇ ਹਾਂ। ਇਸੇ ਤਰ੍ਹਾਂ ਇਹ ਧਨ, ਜਵਾਨੀ, ਪਰਿਵਾਰ ਵੀ ਪ੍ਰਭੂ ਨੇ ਇੱਕ ਖੇਡ ਬਣਾਈ ਹੈ। ਇਹਨਾਂ ਵਿੱਚ ਰਹਿ ਕੇ ਇਹਨਾਂ ਦਾ ਵੇਖਣਾ ਹੀ ਇਹਨਾਂ ਨੂੰ ਤਮਾਸ਼ਾ ਹੀ ਸਮਝਣਾ ਹੈ, ਇਹਨਾਂ ਤੋਂ ਨਿਰਲੇਪ ਹੀ ਰਹਿਣਾ ਹੈ। ਭਾਵ ਸਾਰੇ ਕੰਮ ਕਰਦਿਆਂ ਮਾਇਆ ਦੇ ਜਾਲ ਵਿੱਚ ਨਹੀਂ ਫਸਣਾ, ਕੇਵਲ ਪ੍ਰਭੂ ਤੇ ਭਰੋਸਾ ਰੱਖਣਾ ਹੈ। ਤਿਨ ਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ। ਇਹਨਾਂ ਕਰਮ ਇੰਦਰੀਆਂ ਵਿੱਚ ਜੋ ਜੀਵ ਅਟਕ ਗਿਆ, ਉਹਨਾਂ ਇਹਨਾਂ ਵਿੱਚ ਫਸ ਜਾਂਦਾ ਹੈ ਅਤੇ ਇਹ ਇੰਦਰੀ ਜੀਵ ਨੂੰ ਪ੍ਰਭੂ ਮਾਰਗ ਤੋਂ ਭੁਲਾ ਕੇ ਕੁਰਾਹੇ ਪਾ ਦਿੰਦੇ ਹਨ।
ਔਧ ਅਨਲ ਤਨ ਤਿਨ ਕੋ ਮੰਦਰ ਚੌ ਦਿਸ ਥਾਟ ਠਇਓ।
ਇਹ ਸਰੀਰ ਮਾਨੋ ਕੱਖਾਂ ਦਾ ਕੱਚਾ ਕੋਠਾ ਹੈ। ਉਮਰ ਦੇ ਦਿਨ ਬਤੀਤ ਹੋਣ ਦੇ ਨਾਲ ਨਾਲ ਇਸ ਕੋਠੇ ਨੂੰ ਅੱਗ ਲੱਗੀ ਹੋਈ ਹੈ। ਹਰ ਪਾਸੇ ਇਹੀ ਬਣਤਰ ਬਣੀ ਹੋਈ ਹੈ, ਪਰ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦਾ। ਇਹ ਇੰਨਾ ਭਿਆਨਕ ਤੇ ਅਚਰਜ ਦ੍ਰਿਸ਼ ਹੈ। ਕਹਿ ਕਬੀਰ ਪੈ ਸਾਗਰ ਤਰਨ ਕੋ ਮੈਂ ਸਤਿਗੁਰ ਓਟ ਲਿਓ। ਬਾਬਾ ਕਬੀਰ ਜੀ ਇਸ ਗੌੜੀ ਰਾਗ ਵਿੱਚ ਇਸ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਮੈਂ ਤਾਂ ਕੇਵਲ ਤੇ ਕੇਵਲ ਸਤਿਗੁਰ ਦਾ ਆਸਰਾ ਲਿਆ ਹੈ, ਜੋ ਇਸ ਸਾਰੇ ਸੰਸਾਰ ਦਾ ਮਾਲਕ ਹੈ।
ਗੌੜੀ ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਦ ਨ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰੇ ਪਰਿਓ। ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ, ਕਹੀਂ ਨ ਸਾਚ ਰਹਿਓ। ਰਹਾਉ ਜਿਉ ਉਦਿਆਨ ਕੁਸਮ ਪਰਫੁੱਲਿਤ, ਕਿਨੇ ਨ ਕਰਾਉ ਲਿਓ। ਤੈਸੇ ਪਰਮਤ ਅਨੇਕ ਜੋਨ ਮੈਂ, ਫਿਰ ਫਿਰ ਕਾਲ ਹਇਓ। ਯਾ ਤਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ। ਤਿਨਹੀ ਮਾਹਿ ਅਟਕ ਜੋ ਉਰਜੇ, ਇੰਦਰੀ ਪ੍ਰੇਰ ਲਇਓ। ਔਦ ਅਨਲ ਤਨ ਤਿਨ ਕੋ ਮੰਦਰ, ਚੌ ਦਿਸ ਥਾਟ ਠਇਓ। ਕਹਿ ਕਬੀਰ ਪੈ ਸਾਗਰ ਤਰਨ ਕੋ,
ਮੈਂ ਸਤਿਗੁਰ ਓਟ ਲਿਓ।
ਗਉੜੀ। ਜਿਉ ਕਪ ਕੇ ਕਰ ਮੁਸ਼ਟ ਚਨਨ ਕੀ, ਲੁਬਧ ਨ ਤਿਆਗ ਦਿਓ। ਪੁਰਾਣੇ ਸਮੇਂ ਵਿੱਚ ਬਾਂਦਰ ਨੂੰ ਫੜਨ ਲਈ ਇੱਕ ਤੰਗ ਮੂੰਹ ਵਾਲੇ ਕੁੱਜੇ ਵਿੱਚ ਛੋਲੇ ਪਾ ਕੇ ਧਰਤੀ ਵਿੱਚ ਦੱਬ ਦਿੰਦੇ ਸਨ। ਜਦੋਂ ਬਾਂਦਰ ਛੋਲੇ ਕੱਢਣ ਲਈ ਕੁੱਜੇ ਵਿੱਚ ਹੱਥ ਪਾਉਂਦਾ ਸੀ ਤਾਂ ਛੋਲਿਆਂ ਦੀ ਮੁੱਠ ਭਰੀ ਹੋਣ ਕਰਕੇ ਹੱਥ ਕੱਢਣ ਲੱਗਿਆਂ ਕੁੱਜੇ ਦਾ ਮੂੰਹ ਤੰਗ ਹੋਣ ਕਰਕੇ ਹੱਥ ਬਾਹਰ ਨਹੀਂ ਨਿਕਲਦਾ ਸੀ ਤੇ ਬਾਂਦਰ ਲਾਲਚ ਵਸ ਆ ਕੇ ਫੜਿਆ ਜਾਂਦਾ ਸੀ। ਜੋ ਜੋ ਕਰਮ ਕੀਏ ਲਾਲਚ ਸਿਉ ਤੇ ਫਿਰ ਗਰੇ ਪਰਿਓ। ਇਸੇ ਤਰ੍ਹਾਂ ਲੋਭ ਦੇ ਵਸ ਹੋ ਕੇ ਜੀਵ ਜੋ ਵੀ ਕਰਮ ਕਰਦਾ ਹੈ, ਉਹ ਸਾਰੇ ਕਰਮ ਮੋਹ ਦੇ ਬੰਧਨ ਦੇ ਰੂਪ ਵਿੱਚ ਜੰਜੀਰ ਬਣ ਕੇ ਮਨੁੱਖ ਦੇ ਗਲ ਪੈਂਦੇ ਹਨ। ਭਗਤ ਬਿਨ ਬਿਰਥੇ ਜਨਮ ਗਇਓ। ਪਰਮਾਤਮਾ ਦੀ ਪ੍ਰੇਮਾ ਭਗਤੀ ਤੋਂ ਬਿਨਾਂ ਮਨੁੱਖ ਦਾ ਜਨਮ ਵਿਅਰਥ ਚਲਾ ਜਾਂਦਾ ਹੈ, ਕਿਉਂਕਿ ਪ੍ਰੇਮਾ ਭਗਤੀ ਨਾ ਹੋਣ ਕਰਕੇ ਪ੍ਰਭੂ ਦਾ ਹਿਰਦੇ ਵਿੱਚ ਵਾਸਾ ਨਹੀਂ ਹੁੰਦਾ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹਿਓ ਰਹਾਉ। ਜਿੰਨਾ ਚਿਰ ਮਨੁੱਖ ਸਾਧ ਸੰਗਤ ਵਿੱਚ ਆ ਕੇ ਉਸ ਪ੍ਰਭੂ ਦਾ ਸਿਮਰਨ ਨਹੀਂ ਕਰਦਾ, ਓਨਾ ਚਿਰ ਉਹ ਸਦਾ ਸਥਿਰ ਰਹਿਣ ਵਾਲਾ ਪ੍ਰਭੂ ਹਿਰਦੇ ਵਿੱਚ ਟਿਕ ਨਹੀਂ ਸਕਦਾ। ਠਹਿਰਾਓ। ਜਿਉ ਉਦਿਆਨ ਕੁਸਮ ਪ੍ਰਫੁੱਲਿਤ ਕਿਨਹਿ ਨਾ ਘਰਾਉ ਲਿਓ। ਜੰਗਲ ਵਿੱਚ ਖਿੜੇ ਹੋਏ ਫੁੱਲਾਂ ਦੀ ਸੁਗੰਧੀ ਕੋਈ ਵੀ ਨਹੀਂ ਲੈ ਸਕਦਾ। ਫੁੱਲਾਂ ਦਾ ਉਜਾੜ ਵਿੱਚ ਖਿੜਨਾ ਕਿਸੇ ਨੂੰ ਸੁਗੰਧੀ ਨਾ ਦੇਣ ਦਾ ਕਾਰਨ ਉਹਨਾਂ ਦਾ ਖੇੜਾ ਵਿਅਰਥ ਹੀ ਚਲਾ ਜਾਂਦਾ ਹੈ। ਤੈਸੇ ਭਰਮਤ ਅਨੇਕ ਜੋਨ ਮਹਿ ਫਿਰ ਫਿਰ ਕਾਲ ਹੈ। ਪ੍ਰਭੂ ਦੀ ਬੰਦਗੀ ਤੋਂ ਬਿਨਾਂ ਜੀਵ ਅਨੇਕਾਂ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ, ਬਾਰ-ਬਾਰ ਕਾਲ ਦੇ ਵਸ ਪੈਂਦੇ ਹਨ, ਜਨਮ ਮਰਨ ਦਾ ਗੇੜ ਬਣਿਆ ਰਹਿੰਦਾ ਹੈ।
ਕਿਆ ਤਨ ਜੋਬਨ ਅਰ ਸੁਤ ਦਾਰਾ ਪੇਖਨ ਕੋ ਜੋ ਦਿਓ।
ਜਦੋਂ ਅਸੀਂ ਕਿਸੇ ਖੇਲ ਤਮਾਸ਼ੇ ਨੂੰ ਦੇਖਦੇ ਹਾਂ, ਉਸ ਵਿੱਚ ਭਾਵੇਂ ਕਿੰਨੇ ਵੀ ਮਨ ਭਰਮਾਉਣ ਵਾਲੇ ਜਾਂ ਦਰਦ ਭਰੇ ਸਾਕੇ ਆਉਣ, ਅਸੀਂ ਸਿਰਫ ਤਮਾਸ਼ਬੀਨ ਹੀ ਬਣੇ ਰਹਿੰਦੇ ਹਾਂ। ਨਾ ਤਾਂ ਤਮਾਸ਼ੇ ਦੇ ਦੁੱਖ ਭਰੇ ਦ੍ਰਿਸ਼ ਨਾਲ ਕੋਈ ਡੂੰਘੀ ਸੱਟ ਸਾਨੂੰ ਵੱਜਦੀ ਹੈ, ਜਿਵੇਂ ਕਿਸੇ ਆਪਣੇ ਨਿੱਜ ਦੁੱਖ ਦੀ ਵੱਜ ਸਕਦੀ ਹੈ, ਅਤੇ ਨਾ ਹੀ ਮਨ ਨੂੰ ਭਰਮਾਉਣ ਵਾਲੀ ਸ਼ੈ ਸਾਨੂੰ ਚੰਗੀ ਲੱਗ ਸਕਦੀ ਹੈ, ਨਾ ਠੱਗ ਸਕਦੀ ਹੈ। ਅਸੀਂ ਜਾਣਦੇ ਹਾਂ ਕਿ ਇਹ ਸਭ ਕੁਝ ਅਸਲ ਨਹੀਂ ਹੈ, ਇਹ ਤਾਂ ਕਿਸੇ ਹੋ ਚੁੱਕੇ ਅਸਲ ਦੀ ਨਕਲ ਹੈ। ਉਸ ਤਮਾਸ਼ੇ ਦੇ ਦੁੱਖ ਅਤੇ ਸੁੱਖ ਦਾ ਸਾਡੇ ਤੇ ਕੋਈ ਅਸਰ ਨਹੀਂ ਹੁੰਦਾ, ਅਸੀਂ ਇਸ ਤੋਂ ਨਿਰਲੇਪ ਰਹਿੰਦੇ ਹਾਂ। ਇਸੇ ਤਰ੍ਹਾਂ ਇਹ ਧਨ, ਜਵਾਨੀ, ਪਰਿਵਾਰ ਵੀ ਪ੍ਰਭੂ ਨੇ ਇੱਕ ਖੇਡ ਬਣਾਈ ਹੈ। ਇਹਨਾਂ ਵਿੱਚ ਰਹਿ ਕੇ ਇਹਨਾਂ ਦਾ ਵੇਖਣਾ ਹੀ ਇਹਨਾਂ ਨੂੰ ਤਮਾਸ਼ਾ ਹੀ ਸਮਝਣਾ ਹੈ, ਇਹਨਾਂ ਤੋਂ ਨਿਰਲੇਪ ਹੀ ਰਹਿਣਾ ਹੈ। ਭਾਵ ਸਾਰੇ ਕੰਮ ਕਰਦਿਆਂ ਮਾਇਆ ਦੇ ਜਾਲ ਵਿੱਚ ਨਹੀਂ ਫਸਣਾ, ਕੇਵਲ ਪ੍ਰਭੂ ਤੇ ਭਰੋਸਾ ਰੱਖਣਾ ਹੈ। ਤਿਨ ਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ।
ਇਹਨਾਂ ਕਰਮ ਇੰਦਰੀਆਂ ਵਿੱਚ ਜੋ ਜੀਵ ਅਟਕ ਗਿਆ, ਉਹਨਾਂ ਇਹਨਾਂ ਵਿੱਚ ਫਸ ਜਾਂਦਾ ਹੈ ਅਤੇ ਇਹ ਇੰਦਰੀ ਜੀਵ ਨੂੰ ਪ੍ਰਭੂ ਮਾਰਗ ਤੋਂ ਭੁਲਾ ਕੇ ਕੁਰਾਹੇ ਪਾ ਦਿੰਦੇ ਹਨ। ਔਧ ਅਨਲ ਤਨ ਤਿਨ ਕੋ ਮੰਦਰ, ਚੌ ਦਿਸ ਥਾਟ ਠਇਓ। ਇਹ ਸਰੀਰ ਮਾਨੋ ਕੱਖਾਂ ਦਾ ਕੱਚਾ ਕੋਠਾ ਹੈ। ਉਮਰ ਦੇ ਦਿਨ ਬਤੀਤ ਹੋਣ ਦੇ ਨਾਲ ਨਾਲ ਇਸ ਕੋਠੇ ਨੂੰ ਅੱਗ ਲੱਗੀ ਹੋਈ ਹੈ। ਹਰ ਪਾਸੇ ਇਹੀ ਬਣਤਰ ਬਣੀ ਹੋਈ ਹੈ, ਪਰ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦਾ। ਇਹ ਇੰਨਾ ਭਿਆਨਕ ਤੇ ਅਚਰਜ ਦ੍ਰਿਸ਼ ਹੈ। ਕਹਿ ਕਬੀਰ ਪੈ ਸਾਗਰ ਤਰਨ ਕੋ, ਮੈਂ ਸਤਿਗੁਰ ਓਟ ਲਿਓ। ਬਾਬਾ ਕਬੀਰ ਜੀ ਇਸ ਗੌੜੀ ਰਾਗ ਵਿੱਚ ਇਸ ਸ਼ਬਦ ਵਿੱਚ ਫਰਮਾਨ ਕਰਦੇ ਹਨ ਕਿ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਮੈਂ ਤਾਂ ਕੇਵਲ ਤੇ ਕੇਵਲ ਸਤਿਗੁਰ ਦਾ ਆਸਰਾ ਲਿਆ ਹੈ, ਜੋ ਇਸ ਸਾਰੇ ਸੰਸਾਰ ਦਾ ਮਾਲਕ ਹੈ।